ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਦੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਕਹਿੰਦੇ ਕਰਜ਼ਾ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਦੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਕਹਿੰਦੇ ਕਰਜ਼ਾ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਦੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਕਹਿੰਦੇ ਕਰਜ਼ਾ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਕਹਿੰਦੇ ਕਰਜ਼ਾ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਕਹਿੰਦੇ ਕਰਜ਼ਾ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਕਹਿੰਦੇ ਕਰਜ਼ਾ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਦੀ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਦੀ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਦੀ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ।
ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਦੀ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਦੀ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਦੀ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਦੀ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਦੀ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਦੀ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਦੀ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਦੀ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਦੀ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਦੀ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ, ਸਾਡੇ ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਦੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ ਸਾਡੇ, ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਦੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ ਸਾਡੇ, ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਦੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ ਸਾਡੇ, ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਦੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ।
ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਦੀ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ ਸਾਡੇ, ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਦੀ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ ਸਾਡੇ, ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਦੀ ਕਹਿੰਦੇ ਕਰਜ਼ੇ ਚੜਾ ਕੇ ਗਈ ਹੈ ਸਾਡੇ, ਅਸੀਂ ਕਰਜ਼ਾ ਉਤਾਰ ਰਹੇ ਹਾਂ।
ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ, ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਅਗਲਾ ਸੰਘਰਸ਼ ਜਾਰੀ ਰਹੂਗਾ ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ। ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ।